ਸੋ ਕਹੋ ਤਲ ਗੁਰ ਸੇਵੀਐ ਇਹਨਸ ਸਹਜ ਸੁਪਾਈ ਦਰਸਨ ਪਰਸੈ ਗੁਰੂ ਕ ਜਨਮ ਮਰਨ ਦੁਖ ਹੋਆ ਸਿਫਤਖੁ ਸੰਮੰਦੀ ਨੂਰ ਅਰਸਹੁ ਕੁਰਸਹੁ ਤੋ ਟਿਟੇ ਸੱਚੇ ਪਾਤ ਸਾਹਾ ਮਲ ਜਨਮ ਜਨਮ ਲਈ ਸਜਣ ਸੱਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਸਬਨਾ ਦਾ ਵੇ ਸਾ ਸਜਣ ਸੱਚਾ ਪਾਤ ਸਾਹ ਸਿਰਸਾ ਹੰਦ ਜਿਸ ਪਾਸ ਬਹਿਠੇ ਆ ਸੋਹੀ ਐ ਸਬਨਾ ਦਾ ਵੇ ਸਾਹੋ ਸਤਨਾਮ ਸ੍ਰੀ वाहे गुरु साहेब जी सोरठ महला पहला चौ तुके ਮਾਏ ਬਾਪ ਕੋ ਬੇਟਾ ਨੀ ਕਾ ਸੋਸਰਾ ਚਤੁਰ ਜਵਾਈ ਬਾਲ ਕਨਿਆ ਕੋ ਬਾਪ ਪਿਆਰਾ ਪਾਇ ਕਾ ਅਤ ਪਾਇ ਮੇ ਬਾਪ ਕੋ ਬੇਟਾ ਨਿਕਾ ਸਸਰਾ ਚਤਰ ਜੁਆਈ ਬਾਲ ਕਨਿਆ ਕੋ ਬਾਤ ਪਿਆਰਾ ਤੈ ਕਾਤ ਭਾਈ ਹੁਕਮ ਭਈ ਬਾਹਰ ਕਰ ਛੋਡੇ ਖੇ ਨਮਹ ਭਈ ਪੁਰਾਈ ਨਾਮ দান ਇਸ਼ਨਾਨ ਨ ਮਨ ਮੁਖ ਤੇ ਤਨ ਤੂੜੇ ਤੁਮਾਈਂ ਮਨ ਮਾਨਿਆ ਨਾਮ ਸੁਖਾਈ ਤੈ ਪਰ ਗੁਰ ਕਾ ਬਲੇ ਹਾਰਾ ਜੇਨ ਸਾਚੀ ਪੂਜ ਬੁਝਾਈ ਰਹਾ ਜਗ ਸਿਉ ਝੂਠ ਪ੍ਰੀਤ ਮਨ 베ਦੇ ਜਾਣ ਸਿਉ ਬਾਦ ਰਚਾਈ ਮਾਇਆ ਮਗਨ ਅਹਨ ਸਮਗ ਜੋਹਾ ਨਾਮ ਨਾ ਲੇਵ ਮਰ ਦੇਖ ਖਾਈ ਗੰਧਣਾ ਵਣ ਰਤਾ ਹਿਤ ਕਰੇ ਸ਼ਾਬੂਦਾ ਸੁਰਤ ਨਾ ਆਈ ਰੰਗ ਨਾ ਰਾਤਾ ਰੰਗ ਨਾਰ ਰਤਨਨ ਰੰਗ ਨਾ ਰਾਤਾ ਰਾਸ ਨਹੀਂ ਦੇ ਦਿਆ ਮਨ ਮੁਖ ਪਤ ਗਵਾਈ ਸਾਧ ਸਵਾ ਮਹ ਸਹਜ ਨਾ ਚਾਖੇ ਜਿਹ ਬਾਰਸ ਨਹੀਂ ਰਾਈ ਮਨ ਤਾਨ ਤਾਨ ਆਪਣਾ ਕਰ ਜਾਣੇ ਦਰ ਕੀ ਖਬਰ ਨਾ ਪਾਈ ਅੱਖੀ ਮੀਟ ਚੱਲਿਆ ਅੰਧਿਆਰੇ ਘਰ ਦਰਦ ਸਨਾ ਪਾਈ ਜਾਵੰਦਾਰ ਬਾਦ ਦਾ ਠੋਰ ਨਾ ਪਾਵ ਆਪਨਾ ਕੀਆ ਕਮਾਈ ਨਜ਼ਰ ਕਰੇ ਤਾ ਅੱਖੀ ਵੇਖਾ ਕਹਿਣਾ ਕਥਨ ਨ ਜਾਏ ਕੰਨੇ ਸੁਣ ਸੁਣ ਸ਼ਬਦ ਸਲਾਹੀ ਅੰਮ੍ਰਿਤ ਰਿਦਾ ਵਸਾਈ ਨਿਰਭੈ ਨਿਰੰਕਾਰ ਨਿਰਵੈਰ ਪੂਰਨ ਜੋਤ ਸਮਾਈ नानक गुरु परम ना पाग सच नाम बडया निरप निरंकार निर्वर पूरन ज्योत ਸਮਾਈ ਨਾਨਕ ਗੁਰ ਵਿਣ ਪਰਮਨਾ ਭਗ ਸਚ ਨਾਮ ਬੁੜਿਆਈ ਵਾਹਿਗੁਰੂ ਜੀ ਕਾ ਖਾਲਸਾ वाह गुरु जी की फतेह सोरठ महला पहला चौ तुके माए बाप को बेटा निका ससुरा चतुर जवाई बाल कन्या को बाप प्यारा भाई को At A -e.